ਸੰਤ ਜਰਨੈਲ ਸਿੰਘ ਜੀ ਦੇ ਪਾਸ ਕਈ ਫੌਜੀ ਰਲ ਕੇ ਆਏ। ਉਹਨਾਂ ਫੌਜੀਆਂ ਨੇ ਕਿਹਾ ਵੀ ਹਰਿਮੰਦਰ ਸਾਹਿਬ ਤੇ ਐਵੇਂ ਫੌਜ ਚੜ੍ਹੇਗੀ, ਜੇ ਸੰਤ ਜੀ ਨੂੰ ਆਖੀਏ ਵੀ ਬੇਨਤੀ ਹੈ ਕਿ ਤੁਸੀਂ ਬਾਹਰ ਆ ਜਾਓ, ਆਤਮ ਸਮਰਪਣ ਕਰ ਦਵੋ, ਜਿਹਦੇ ਨਾਲ ਸਾਡਾ ਹਰਿਮੰਦਰ ਬਚ ਜਾਵੇਗਾ, ਅਕਾਲ ਤਖਤ ਬਚ ਜਾਵੇਗਾ, ਅਸੀਂ ਫੌਜ ਨਹੀਂ ਚਾੜ੍ਹਾਂਗੇ। ਇਹ ਜਿਹੜੇ ਫੌਜੀ ਚੜ੍ਹ ਕੇ ਚੱਲ ਕੇ ਆਏ, ਮਤਾ ਹੋਇਆ ਵੀ ਕੋਈ ਸ਼ਸਤਰ ਕੋਲ ਨਾ ਹੋਵੇ, ਤੇ ਜੇ ਗੱਲ ਕਰਨੀ ਹੈ ਸਾਡੇ ਪੱਖੋਂ ਵੀ ਪੂਰਨ ਖੁੱਲ੍ਹ ਹੈ, ਅਸੀਂ ਵੀ ਸ਼ਸਤਰਾਂ ਦਾ ਇਸਤੇਮਾਲ ਨਹੀਂ ਕਰਾਂਗੇ। ਸੰਤਾਂ ਵੱਲੋਂ, ਉਹਨਾਂ ਦੇ ਸਿੰਘਾਂ ਵੱਲੋਂ ਕਿਹਾ ਗਿਆ। ਅੰਦਰ ਗਏ ਫੌਜੀ, ਕਿਹਾ ਬਾਬਾ ਜੀ ਹਮਲਾ ਬਚ ਸਕਦਾ ਹੈ, ਬਚਾਅ ਹੋ ਸਕਦਾ ਹੈ, ਸਾਰੇ ਜਿੰਨੇ ਵੀ ਹਥਿਆਰਬੰਦ ਹਨ ਆਪਣੇ ਹਥਿਆਰ ਸੁੱਟ ਦੇਣ ਜਾਂ ਹੱਥ ਚੁੱਕ ਕੇ ਨਿਕਲ ਜਾਣ, ਕੋਈ ਵੀ ਇੱਥੇ ਜਿਹੜਾ ਹੈ ਨੁਕਸਾਨ ਨਹੀਂ ਹੋਵੇਗਾ। ਤਦੋਂ ਸੰਤ ਜਰਨੈਲ ਸਿੰਘ ਜੀ ਨੇ ਕਈ ਸਵਾਲ ਉਹਨਾਂ ਦੇ ਅੱਗੇ ਰੱਖੇ। ਇਹ ਬਾਤਚੀਤ ਵੈਸੇ ਗੁਪਤ ਹੈ। ਉਹਨਾਂ ਦੇ ਅੱਗੇ ਰੱਖੇ ਵੀ ਵੇਖੋ ਤੁਸੀਂ ਸਿੱਖ ਹੋ, ਨਾਲ ਤੁਹਾਡੇ ਸਿੰਘ ਲੱਗਿਆ ਹੈ, ਜਰਾ ਕੁ ਧਿਆਨ ਦਿਓ। ਜਦੋਂ ਇਹ ਫੌਜ ਚਾੜ੍ਹ ਕੇ ਲੈ ਕੇ ਆਏ ਨੇ ਉਦੋਂ ਇਹਨਾਂ ਨੇ ਕੋਈ ਮਤਾ ਪਕਾਇਆ ਹੈ ਵੀ ਅਸੀਂ ਫੌਜ ਲੈ ਕੇ ਆ ਰਹੇ ਹਾਂ, ਜੇ ਤੁਸੀਂ ਬਾਹਰ ਨਿਕਲ ਜਾਵੋ ਨਾ ਲੈ ਕੇ ਆਵਾਂਗੇ, ਕੋਈ ਆਪਾਂ ਇੱਦਾਂ ਦੀ ਜਗ੍ਹਾ ਨਿਯੁਕਤ ਕਰ ਲਈਏ ਵੀ ਗੁਰੂ ਘਰ ਨੂੰ ਕੋਈ ਨੁਕਸਾਨ ਨਾ ਹੋਵੇ। ਹਰਿਮੰਦਰ ਸਾਹਿਬ ਅਕਾਲ ਤਖਤ ਨੂੰ ਧਾਰਮਿਕ ਸਥਾਨ ਹੈ, ਇਹਨੂੰ ਕੋਈ ਨੁਕਸਾਨ ਨਾ ਹੋਵੇ, ਕਿਤੇ ਬਾਹਰ ਮੋਰਚਾ ਲਾ ਲਓ, ਉੱਥੇ ਜੰਗ ਹੋਵੇ ਸਾਡੀ ਸਰਕਾਰ ਦੀ ਤੇ ਤੁਹਾਡੀ। ਆਉਣ ਲੱਗਿਆਂ ਨੇ ਸਾਨੂੰ ਪੁੱਛਿਆ ਤੇ ਹੁਣ ਅੰਦਰ ਬੈਠਿਆਂ ਦੇ ਉੱਤੇ ਚੜ੍ਹ ਕੇ ਆਏ ਹੋ ਤੇ ਹੁਣ ਕਹਿੰਦੇ ਹੋ ਹੱਥ ਖੜ੍ਹੇ ਕਰਕੇ ਤੇ ਬਾਬਾ ਜੀ ਨਿਕਲ ਜਾਓ, ਨੁਕਸਾਨ ਨਹੀਂ ਹੋਵੇਗਾ। ਗੱਲ ਗੌਰ ਕਰਨ ਵਾਲੀ ਹੈ, ਹੁਣ ਇਹ ਜੰਗੀ ਮੈਦਾਨ ਬਣ ਗਿਆ ਹੈ। ਜੋ ਇਹ ਗੁਰੂ ਦੀ ਧਰਤੀ ਹੈ ਨਾ, ਸ੍ਰੀ ਅਕਾਲ ਤਖਤ ਸਾਹਿਬ, ਇਹ ਹੁਣ ਮੈਦਾਨੇ ਜੰਗ ਦੀ ਧਰਤੀ ਬਣ ਜਾਣਾ ਕੀਤੀ ਹੈ। ਇੱਕ ਪਾਸੇ ਸਰਕਾਰੀ ਫੌਜ ਤੁਸੀਂ ਹੋ, ਦੂਜੇ ਪਾਸੇ ਅਕਾਲ ਤਖਤ ਦੇ ਉੱਪਰ ਜਿਹੜਾ ਹੈ ਕਹੀਏ ਨਿਸ਼ਚਾ ਰੱਖਣ ਵਾਲੀ ਅਕਾਲ ਕੀ ਫੌਜ ਹੈ। ਹੁਣ ਤੁਸੀਂ ਦੱਸੋ ਵੀ ਜੇ ਇਹ ਅਕਾਲ ਕੀ ਫੌਜ ਆਪਣਾ ਆਤਮ ਸਮਰਪਣ ਕਰਦੀ ਹੈ ਕਿ ਫਿਰ ਗੁਰੂ ਦੀ ਜਿਹੜੀ ਉਹ ਏਡੀ ਵੱਡੀ ਇੱਜ਼ਤ ਹੈ ਰੁਲੇਗੀ ਨਹੀਂ? ਜਿਹੜੀ ਆ ਦਸਤਾਰੇ ਸਿਰ ਤੇ ਤਾਜ ਸਾਹਿਬ ਨੇ ਬਖਸ਼ੇ ਨੇ ਰੁਲਣਗੇ ਨਹੀਂ? ਜਦੋਂ ਐਸੀਆਂ ਦਲੀਲਾਂ ਸੰਤ ਜੀ ਨੇ ਉਹਨਾਂ ਦੇ ਸਾਹਮਣੇ ਰੱਖੀਆਂ, ਇਹ ਫੌਜੀ ਜੀ ਮੁੜ ਕੇ ਵਾਪਸ ਫੌਜ ਦੇ ਵਿੱਚ ਨਹੀਂ ਗਏ, ਉੱਥੇ ਹੀ ਸ਼ਹੀਦੀ ਪਾਈ ਇਹਨਾਂ ਨੇ। ਕਹਿਣ ਲੱਗੇ ਜੇ ਇਹ ਗੱਲ ਹੈ ਫਿਰ ਅਸੀਂ ਸਰਕਾਰੀ ਫੌਜ ਦੇ ਤੌਰ ਤੇ ਨਹੀਂ ਲੜਾਂਗੇ, ਅਸੀਂ ਅਕਾਲ ਕੀ ਫੌਜ ਦੇ ਤੌਰ ਤੇ ਲੜਾਂਗੇ, ਅਸੀਂ ਸਿਰ ਵਾਰ ਦਿਆਂਗੇ ਆਪਣੇ। ਉਹ ਫੌਜੀ ਵੀ ਅੰਦਰ ਹੀ ਰਹਿ ਗਏ ਜੀ, ਇਤਿਹਾਸ ਗਵਾਹ ਹੈ।
ਹੁਣ ਕੀ ਕੀ ਵਾਪਰਿਆ ਹੈ, ਕਿੱਦਾਂ ਕਿੱਦਾਂ ਮੋਰਚੇ ਲੱਗੇ। ਅੱਜ ਜੀ 4 ਵੱਜ ਕੇ ਕੋਈ 20 ਮਿੰਟ ਦਾ ਸਮਾਂ ਦੱਸਦਾ ਹੈ ਅੰਮ੍ਰਿਤ ਵੇਲੇ ਦਾ, ਕੋਈ ਦੱਸਦਾ ਹੈ ਵੀ 40 ਮਿੰਟ ਤੇ ਅਟੈਕ ਸ਼ੁਰੂ ਕੀਤਾ। ਅੰਮ੍ਰਿਤ ਵੇਲੇ ਸਿੰਘ ਨਿਤਨੇਮ ਕਰ ਰਹੇ ਨੇ, ਇਸ਼ਨਾਨੇ ਕੀਤੇ, ਬਾਬਾ ਜੀ ਨੇ ਟੂਟੇ ਦੇ ਉੱਤੇ ਇਸ਼ਨਾਨ ਕੀਤਾ ਤੇ ਫਿਰ ਹਰਿਮੰਦਰ ਸਾਹਿਬ ਵਿੱਚ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਹੱਲੇ ਨਾ ਸਿੰਘ ਆਪਣਾ ਆਪਣਾ ਨਿਤਨੇਮ ਕਰਨ ਲੱਗ ਗਏ। ਪਰ ਹਨ ਤਿਆਰ ਬਰ ਤਿਆਰ। 4:20 ਜਾਂ ਕਹੀਏ 4:40 ਤੇ ਇਹਨਾਂ ਨੇ ਜੀ ਗੋਲੀਆਂ ਦਾਗਣੀਆਂ ਸ਼ੁਰੂ ਕਰ ਦਿੱਤੀਆਂ ਫੌਜ ਨੇ। ਕਿਉਂ ਸਮਾਂ ਨਿਯੁਕਤ ਕੀਤਾ ਗਿਆ ਵੀ ਇੱਕ ਤੇ ਉਹ ਸੌਂ ਰਹੇ ਹੋਣਗੇ ਤੇ ਦੂਜਾ ਵੀ ਹਨੇਰਾ ਹੋਵੇਗਾ, ਸਾਡੇ ਕੋਲ ਤੇ ਬੜਾ ਪ੍ਰਬੰਧ ਹੈ ਲਾਈਟਨਿੰਗ ਦਾ ਤੇ ਅੰਦਰ ਦਾ ਅਸੀਂ ਲਾਈਟ ਦਾ ਪ੍ਰਬੰਧ ਕੱਟਿਆ ਹੋਇਆ ਹੈ, ਕੋਈ ਇਤਨਾ ਸਾਧਨ ਨਹੀਂ ਲਾਈਟ ਦਾ ਉਹਨਾਂ ਦੇ ਕੋਲ। ਰਾਤ ਨੂੰ ਹਮਲਾ ਕਰਾਂਗੇ ਤੇ KS Brar ਕਹਿੰਦਾ ਵੀ 2 ਕੁ ਘੰਟੇ ਵਿੱਚ ਸਾਡਾ ਮੋਰਚਾ ਫਤਿਹ ਹੋ ਜਾਵੇਗਾ। 2 ਕੁ ਘੰਟੇ ਦੇ ਅੰਦਰ ਅੰਦਰ ਜਿਹੜਾ ਹੈ ਅਸੀਂ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਕਬਜ਼ਾ ਕਰ ਲਵਾਂਗੇ ਤੇ ਸੰਤ ਜਰਨੈਲ ਸਿੰਘ ਨੂੰ ਜਿਉਂਦੇ ਨੂੰ ਕੱਢ ਲਿਆਵਾਂਗੇ। ਪਰ ਹੋਇਆ ਕਿ ਇਹਨਾਂ ਨੇ ਜਿਹੜਾ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਵੱਡੀਆਂ ਵੱਡੀਆਂ ਇਹਨਾਂ ਕੋਲ ਮਸ਼ੀਨ ਗੰਨਾਂ, ਵੱਡੇ ਵੱਡੇ ਇਹਨਾਂ ਕੋਲ ਪ੍ਰਬੰਧ। 4:20 ਤੇ ਹਮਲਾ ਹੋਇਆ। ਹਮਲਾ ਕਰਨ ਤੋਂ ਪਹਿਲਾਂ ਦਾਸ ਕੋ ਜ਼ਿਕਰ ਕਰੇ ਵੀ ਜਿਹੜੇ ਬੰਦੇ ਸੰਤ ਜੀ ਨਾਲ ਰਲੇ ਹਨ ਆ ਕੇ, ਇੱਕ IAS ਸੀ ਜਿਹਦਾ ਨਾਮ ਸੀ ਕਪੂਰ ਸਿੰਘ, ਕਾਂਗਰਸ ਤੋਂ ਤੰਗ ਆਇਆ, ਉਹ ਵੀ ਸੰਤ ਜੀ ਨਾਲ ਰਲਿਆ। DC ਜਿਹੜਾ ਸੀ ਸ੍ਰੀ ਅੰਮ੍ਰਿਤਸਰ ਦਾ, ਉਹਨੂੰ ਕਿਹਾ ਗਿਆ ਵੀ ਤੇਰੀ ਸਾਨੂੰ ਮਦਦ ਦੀ ਲੋੜ ਹੈ, ਆਪਣੀ ਸਾਰੇ ਹੀ ਜਿਹੜੇ ਇਹ ਪੁਲਿਸ ਵਾਲੇ ਹਨ ਇਹਨਾਂ ਦੇ ਦੁਆਰਾ ਸਾਡੀ ਮਦਦ ਕਰ। ਉਹਦਾ ਨਾਮ ਸੀ ਗੁਰਦੇਵ ਸਿੰਘ। ਉਹ ਗੁਰਦੇਵ ਸਿੰਘ ਨੇ ਕਿਹਾ ਵੀ ਵੇਖੋ, ਮੈਂ ਤੁਹਾਡੀ ਮਦਦ ਨਹੀਂ ਕਰ ਸਕਦਾ। KS ਕਹਿੰਦਾ ਵੀ ਇਸ ਪੱਖੋਂ ਉਹ DC ਜਿਹੜਾ ਸੀ ਸਾਡੇ ਨਾਲ ਨਹੀਂ ਖੜਿਆ, ਸ਼ਾਇਦ ਉਹਨੇ ਵੀ ਜਿਹੜਾ ਹੈ ਸੰਤ ਜਰਨੈਲ ਸਿੰਘ ਦਾ ਜਿਹੜਾ ਹੈ ਸਾਥ ਦੇਣ ਦਾ ਹੱਕ ਨਿਭਾਇਆ ਸੀ। ਉਹ ਇਦਾਂ ਕਰਕੇ ਜੀ ਜਦੋਂ ਇਹ ਗੱਲ ਆਖੀ ਗਈ ਕਿ ਮੈਂ ਨਹੀਂ ਸਾਥ ਦੇ ਸਕਦਾ, ਫਿਰ ਉਹਨੂੰ ਜਿਹੜਾ ਹੈ ਜੀ ਜੋ ਬਦਲ ਕਰਕੇ ਉਹਦੀ ਜਗ੍ਹਾ ਤੇ ਇੱਕ ਜੋ ਬੰਦਾ ਰੱਖਿਆ ਗਿਆ, ਉਹਦਾ ਨਾਮ ਸੀ ਰਮੇਸ਼ ਇੰਦਰ ਸਿੰਘ, ਜੋ ਬਾਦਲ ਦੀ ਘਰਵਾਲੀ ਦੇ ਮਾਮੇ ਦਾ ਪੁੱਤ ਸੀ। ਉਹਨੂੰ ਬਹਾਇਆ ਗਿਆ ਤੇ ਉਹਨੇ ਉਹਦਾ ਸਾਥ ਪੂਰਨ ਤੌਰ ਤੇ ਨਿਭਾਇਆ KS Brar ਦਾ। ਉਹ ਜਿਹੜੇ ਅੱਜ ਕੱਲ੍ਹ ਧਰਮ ਦੇ ਠੇਕੇਦਾਰ ਬਣੀ ਫਿਰਦੇ ਜੀ, ਮੈਂ ਕਾਂਗਰਸੀ ਆਂ, ਅਕਾਲੀ ਆਂ, ਭਾਈ ਇੱਥੇ ਕੋਈ ਕਾਂਗਰਸ ਅਕਾਲੀ ਨਹੀਂ, ਇੱਥੇ ਆ ਅਕਾਲੀ ਪੁਰਸ਼। ਉਹ ਇਦਾਂ ਦੇ ਕਈ ਜਿਹੜੇ ਸਨ ਸਾਹਿਬ ਜੀ, ਕਹੀਏ ਉਸ ਵਾਹਿਗੁਰੂ ਤੇ ਭਰੋਸਾ ਰੱਖਣ ਵਾਲੇ ਸੰਤ ਜੀ ਦੇ ਨਾਲ ਜਿਹੜੇ ਰਲਣਾ ਕੀਤੇ ਹੋਏ। ਇਹਨਾਂ ਕੋਲ ਕਈ ਤਰ੍ਹਾਂ ਦਾ ਪ੍ਰਬੰਧ ਹੈ, ਜਿਹੜੀ ਫੌਜ ਆਈ ਹੈ CRPF ਜਾਂ ਪੈਦਲ ਪਿਆਦਾ ਫੌਜ ਹੈ ਜਾਂ ਫਿਰ BSF ਹੈ, ਪੈਰਾ ਕਮਾਂਡੋ ਹਨ, ਸਪੈਸ਼ਲ ਫਰੰਟੀਅਰ ਫੌਜ ਹੈ।
ਇਹਨਾਂ ਕੋਲ ਜਿਹੜਾ ਹੈ ਜੀ LMG ਰੱਖੀਆਂ ਹੋਈਆਂ ਨੇ ਬਹੁਤ ਜ਼ਿਆਦਾ, ਤੇ ਇਜ਼ਰਾਈਲ ਤੇ ਜਰਮਨੀ ਤੋਂ ਸਪੈਸ਼ਲ ਜਿਹੜੇ ਹਨ ਕਮਾਂਡੋ ਸੱਦੇ ਗਏ, ਜਿਹੜੇ ਉੱਥੋਂ ਸਿੱਖਿਆ ਲੈ ਕੇ ਆਏ ਸੀ ਹਨ, ਉਹ ਇੰਡੀਆ ਦੇ ਹੀ, ਪਰ ਉਹਨਾਂ ਨੇ ਇਜ਼ਰਾਈਲ ਤੋਂ ਜਾਂ ਜਰਮਨੀ ਤੋਂ ਸਿੱਖਿਆ ਲਈ ਹੋਈ ਸੀ। ਉਹਨਾਂ ਕਮਾਂਡੋਆਂ ਨੂੰ ਸੱਦਿਆ ਗਿਆ। ਸੱਦ ਕਰਕੇ ਜਿਹੜੀ ਫੌਜ ਹੈ ਫਿਰ ਤਾਇਨਾਤ ਕੀਤੀ ਗਈ। ਚਾਰੋਂ ਤਰਫ ਤੋਂ ਸ੍ਰੀ ਹਰਿਮੰਦਰ ਸਾਹਿਬ ਨੂੰ ਘੇਰਾ ਪਾਇਆ ਗਿਆ। ਇਹ 3 ਤਰੀਕ ਦੀ ਰਾਤ ਦੀ ਗੱਲ ਹੈ ਜਦੋਂ ਪੂਰੀ ਤਿਆਰੀ ਕਰ ਲੈਣਾ ਕੀਤੀ। ਫਿਰ ਜਿਹੜਾ ਹੈ ਜਿਹੜੀ ਜਿਹੜੀ ਫੌਜ ਜਿੱਥੇ ਜਿੱਥੇ ਤਾਇਨਾਤ ਕੀਤੀ ਗਈ ਉਹਦਾ ਦਾਸ ਜ਼ਿਕਰ ਕਰੇ। 10 ਗਾਰਡ ਜਿਹੜੀ ਹੈ ਜੋ ਘੰਟਾ ਘਰ ਵਾਲੇ ਸਥਾਨ ਵੱਲੋਂ ਉੱਥੇ 10 ਗਾਰਡ ਦੀ ਨਿਯੁਕਤੀ ਕੀਤੀ ਗਈ, ਨਾਲ 12 ਬਿਹਾਰ ਰੈਜੀਮੈਂਟ ਹੈ। ਦੂਜੇ ਪਾਸੇ ਲੰਗਰ ਵਾਲੇ ਥਾਂ ਵੱਲ ਜਿਹੜਾ ਹੈ 26 ਮਦਰਾਸ ਰੈਜੀਮੈਂਟ ਤੇ 9 ਕੁਮਾਊਂ ਰੈਜੀਮੈਂਟ ਹੈ। ਅਕਾਲ ਤਖਤ ਸਾਹਿਬ ਦੇ ਪਿੱਛੋਂ ਜਿਹੜੀਆਂ ਬਿਲਡਿੰਗਸ ਸਨ ਉਹ ਬਹੁਤੀਆਂ ਘੇਰੇ ਵਿੱਚ ਸਨ, ਪਿੱਛੋਂ ਕੋਈ ਹਮਲਾ ਨਹੀਂ ਕਰ ਸਕੇ। ਪਰ ਉੱਥੇ ਇਹਨਾਂ ਨੇ ਜਿਹੜਾ ਹੈ ਹੈਲੀਕਾਪਟਰਾਂ ਦੇ ਨਾਲ 912 ਕਮਾਂਡੋ ਉਤਾਰੇ ਗਏ ਸਨ, ਜਿਨ੍ਹਾਂ ਦਾ ਇਹਨਾਂ ਦਾ ਮੋਰਚਾ ਫੇਲ ਹੋਇਆ। ਜਿਹੜਾ ਟੈਂਕੀ ਤੇ ਮੋਰਚਾ ਸੀ, ਉਸ ਟੈਂਕੀ ਦੇ ਮੋਰਚੇ ਤੋਂ ਦੂਰੋਂ ਹੀ ਜਿਹੜਾ ਹੈ ਉਹ ਗੋਲੀਆਂ ਦੀ ਬੌਛਾਰ ਇਹਨਾਂ ਕਮਾਂਡੋਆਂ ਤੇ ਕੀਤੀ ਗਈ ਤੇ 912 ਕਮਾਂਡੋ ਜਿਹੜੇ ਪੈਰਾ ਕਮਾਂਡੋ ਕਿਹਾ ਜਾਂਦਾ ਹੈ, ਉਹਨਾਂ ਦੀ ਜਿਹੜੀ ਟ੍ਰੇਨਿੰਗ ਬੜੀ ਸਖਤ ਦਿੱਤੀ ਜਾਂਦੀ। ਕਈ ਕਈ ਦਿਨ ਭੁੱਖੇ ਵੀ ਰੱਖਿਆ ਜਾਂਦਾ, ਕਈ ਕਈ ਦਿਨ ਜਿਹੜਾ ਹੈ ਉਹਨਾਂ ਤੋਂ ਵਰਜਿਸ਼ ਕਰਵਾਈ ਜਾਂਦੀ, ਬਹੁਤ ਤਰ੍ਹਾਂ ਦੀਆਂ, ਨਿਗਾਹ ਵੀ ਉਹਨਾਂ ਦੀ ਬਾਜ ਵਰਗੀ ਹੁੰਦੀ ਹੈ। ਐਸੇ ਕਮਾਂਡੋਆਂ ਨੂੰ 912 ਦਿਆਂ ਨੂੰ ਸਾਰਿਆਂ ਨੂੰ ਹੀ ਖਾਲਸੇ ਨੇ ਢੇਰ ਕਰਕੇ ਸੁੱਟਿਆ। ਉਹ ਅੱਗੇ ਜਿਹੜਾ ਹੈ ਦੂਜੇ ਪਾਸੇ ਕਹੀਏ 15 ਕੁਮਾਊਂ ਤੇ 9 ਗੜਵਾਲ, ਜਿਹੜੀ ਇਧਰਲੇ ਪਾਸੇ ਜੋ ਕਿ ਅਕਾਲ ਤਖਤ ਸਾਹਿਬ ਦੇ ਜਦੋਂ ਆਪਾਂ ਮੁੱਖ ਕਰੀਏ ਤੇ ਖੱਬੇ ਪਾਸੇ ਫੌਜ ਹੈ। ਇਹ ਤੇ ਹੈ ਜੀ ਫੌਜ ਦੀ ਕਾਰਵਾਈ। ਲਗਭਗ ਕੋਈ 6-7 ਰੈਜੀਮੈਂਟਾਂ, 8 ਰੈਜੀਮੈਂਟਾਂ ਇੱਥੇ ਪਹੁੰਚੀਆਂ ਨੇ। ਤੇ ਜੇ ਅਸੀਂ ਵਾਚੀਏ ਤੇ ਹਰ ਇੱਕ ਰੈਜੀਮੈਂਟ ਦੇ ਵਿੱਚ 1000 ਤੋਂ ਲੈ ਕੇ 3000 ਫੌਜ ਹੁੰਦੀ ਹੈ। ਹਾਲਾਂ ਜਿਹੜੀ ਪਿਆਦਾ ਫੌਜ ਹੈ ਉਹ ਵਧੇਰੇ ਹੈ। ਹੁਣ ਅਸੀਂ ਸਿੰਘਾਂ ਦੇ ਮੋਰਚੇ ਵੀ ਵੇਖ ਲਈਏ। ਜਿਹੜਾ ਜੀ ਲੰਗਰ ਹਾਲ ਵਾਲਾ ਮੋਰਚਾ ਹੈ, ਉੱਥੇ ਮੋਰਚਾ ਲਾਇਆ ਗਿਆ, ਜੋ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵਿਦਿਆਰਥੀ ਹਨ ਉੱਥੇ ਤਾਇਨਾਤ ਕੀਤੇ ਗਏ। ਜੋੜਾ ਘਰ ਦੇ ਵਿੱਚ ਵੀ ਜਵਾਨ ਸਿੰਘ ਹਨ ਤਿਆਰ ਬਰ ਤਿਆਰ, ਉਹਨਾਂ ਦੇ ਪਾਸ ਹਲਕੇ ਜਿਹੇ ਵੈਸੇ ਹਥਿਆਰ ਹਨ, ਬਹੁਤੇ ਭਾਰੀ ਨਹੀਂ। ਬਹੁਤੇ ਭਾਰੀ ਹਥਿਆਰ ਜਿਹੜੇ ਨੇ ਅਕਾਲ ਤਖਤ ਸਾਹਿਬ ਵੱਲ ਰੱਖੇ ਗਏ, ਕਿਉਂਕਿ ਉਹ ਮਹਿਫੂਜ਼ ਜਗ੍ਹਾ ਰੱਖਣੀ ਸੀ। ਪਰ ਜਿਹੜੇ ਬਾਹਰ ਸਨ ਉਹਨਾਂ ਨੂੰ ਹਲਕੇ ਜਿਹੇ ਹਥਿਆਰ ਦਿੱਤੇ ਸੀ ਵੀ ਤੁਸੀਂ ਧਿਆਨ ਦਿਓ ਵੀ ਗੋਲੀ ਜਿਹੜੀ ਹੈ ਕੋਈ ਵਾਂਝਾ ਨਾ ਜਾਵੇ, ਕੋਈ ਖਾਲੀ ਵਾਰ ਨਾ ਜਾਵੇ। ਹਰ ਇੱਕ ਗੋਲੀ ਦਾ ਕੋਈ ਨਾ ਕੋਈ ਸ਼ਿਕਾਰ ਹੋਣਾ ਚਾਹੀਦਾ, ਕਿਉਂਕਿ ਅਸਲਾ ਸਾਡੇ ਕੋਲ ਸੀਮਤ ਹੈ। ਸੋ ਲੰਗਰ ਹਾਲ ਦੇ ਵੱਲ ਜਿਹੜਾ ਹੈ ਮੋਰਚਾ ਉਹ ਵਿਦਿਆਰਥੀ ਜਨਾਂ ਦਾ ਲਾਇਆ ਗਿਆ। ਉਹਦੇ ਨਾਲ ਹੀ ਜਿਹੜਾ ਬੁੰਗੇ ਤੇ ਮੋਰਚਾ, ਲਾਗੇ ਮੋਰਚਾ, ਉੱਥੇ ਬਾਬਾ ਠਾਰਾ ਸਿੰਘ ਜੀ ਆਦਿਕ ਸਿੱਖ ਇੱਕ ਬੜੀ ਹੈਰਾਨੀ ਹੋਈ, ਜਿਹੜਾ ਘੰਟਾ ਘਰ ਵਾਲੇ ਪਾਸੇ ਜਾਂ ਨਿਸ਼ਾਨ ਸਾਹਿਬ ਵਾਲੇ ਸੱਜੇ ਪਾਸੇ ਜੋ ਮੋਰਚਾ ਲਾਇਆ ਗਿਆ, ਉੱਥੇ ਜਿਹੜੀਆਂ ਵਿਦਿਆਰਥਣਾਂ ਸਨ ਸਿੱਖ ਸਟੂਡੈਂਟ ਫੈਡਰੇਸ਼ਨ ਦੀਆਂ, ਉਹਦਾ ਨਾਮ ਬੀਬੀ ਉਪਕਾਰ ਕੌਰ ਤੇ ਬੀਬੀ ਪਰਮਜੀਤ ਕੌਰ, ਉਹਨਾਂ ਨੇ ਵੀ ਮੋਰਚਾ ਸਾਂਭਿਆ ਗਿਆ ਜੀ। ਐਸਾ ਮੋਰਚਾ ਸਾਂਭਿਆ ਵੀ ਅੱਜ ਕੱਲ੍ਹ ਅਸੀਂ ਕਹਿੰਦੇ ਆ ਵੀ ਬੀਬੀਆਂ ਕੁਝ ਕਰ ਨਹੀਂ ਸਕਦੀਆਂ ਜੀ, ਇਹ ਉਹ ਕਰਦੇ ਨੇ, ਪਰ ਵੇਖੋ ਜਦੋਂ ਖਾਲਸਾ ਤਿਆਰ ਬਰ ਤਿਆਰ ਹੁੰਦਾ, ਉਹਦੇ ਵਿੱਚੋਂ ਬੀਬੀਆਂ ਨੇ ਵੀ ਜਿਹੜਾ ਹੈ ਹਿੱਸਾ ਛੱਡਿਆ ਨਹੀਂ। ਉਹਨਾਂ ਨੇ ਵੀ ਹੱਥਾਂ ਵਿੱਚ AK-47 ਲੈ ਲਈਆਂ, ਮੋਰਚੇ ਵਿੱਚ ਡਟ ਗਈਆਂ। ਕਿਹਾ ਗਿਆ ਵੀ ਤੁਸੀਂ ਆਪਣਾ ਬਚਾਅ ਕਰ ਲਓ, ਕਹਿੰਦੀਆਂ ਨਹੀਂ, ਅਸੀਂ ਵੀ ਸ਼ਹੀਦੀ ਪਾਉਣੀ ਹੈ। ਉਹ ਇਹ ਜਿਹੜਾ ਮੋਰਚਾ ਹੈ ਇਹਨਾਂ ਨੇ ਸੱਜੇ ਪਾਸੇ ਨਿਸ਼ਾਨ ਸਾਹਿਬ ਦੇ ਸੱਜੇ ਪਾਸੇ ਲਾਉਣਾ ਕੀਤਾ। ਹੁਣ ਖੱਬੇ ਪਾਸੇ ਬਾਬਾ ਦੀਪ ਸਿੰਘ ਸਾਹਿਬ ਜੀ ਵਾਲਾ ਸਥਾਨ ਹੈ, ਉੱਥੇ ਇੱਕ ਪੂਰਾ ਪਰਿਵਾਰ ਹੀ ਡਟਿਆ ਹੋਇਆ ਹੈ ਜਿਹਦਾ ਨਾਮ ਕੁਝ ਇਸ ਪ੍ਰਕਾਰ ਹੈ, ਭਾਈ ਮੋਹਰ ਸਿੰਘ ਜੀ। ਇਹ ਬ੍ਰਾਹਮਣਾਂ ਦੇ ਬੇਟੇ ਸਨ ਤੇ ਜਦੋਂ ਸੰਤ ਜਰਨੈਲ ਸਿੰਘ ਜੀ ਨੂੰ ਮਿਲੇ, ਪ੍ਰਭਾਵਿਤ ਹੋਏ ਤੇ ਸਿੱਖ ਸਜ ਗਏ। ਇਹਨਾਂ ਦੀ ਘਰਵਾਲੀ, ਉਹਦਾ ਨਾਮ ਪ੍ਰੀਤਮ ਕੌਰ ਆਉਂਦਾ ਹੈ। ਇਹਨਾਂ ਦੀਆਂ ਦੋ ਬੱਚੀਆਂ ਹਨ, ਸਤਨਾਮ ਕੌਰ ਤੇ ਵਾਹਿਗੁਰੂ ਕੌਰ। ਇਹ ਵੀ ਬੜਾ ਰੋਲ ਅਦਾ ਕਰਦੀਆਂ ਨੇ। ਸੋ ਅਕਾਲ ਤਖਤ ਸਾਹਿਬ ਦੇ ਖੱਬੇ ਵਾਲੇ ਪਾਸੇ ਵਾਲਾ ਸਥਾਨ ਹੈ, ਉੱਥੇ ਰਿਸ਼ਪਾਲ ਸਿੰਘ ਤੇ ਉਹਦੀ ਘਰਵਾਲੀ, ਉਹਦਾ ਨਾਮ ਪ੍ਰੀਤਮ ਕੌਰ ਆਉਂਦਾ ਹੈ ਤੇ ਬੱਚਾ ਹੈ 18 ਦਿਨਾਂ ਦਾ, ਉਹ ਉੱਥੇ ਤਾਇਨਾਤ ਹੋਇਆ ਹੈ। ਅਕਾਲ ਤਖਤ ਸਾਹਿਬ ਦੇ ਵਿੱਚ ਸੰਤ ਜਰਨੈਲ ਸਿੰਘ ਜਾਂ ਕਿ ਜਨਰਲ ਸੁਬੇਗ ਸਿੰਘ ਆਦਿਕ ਸਿੱਖ ਤਿਆਰ ਬਰ ਤਿਆਰ। ਉਹ ਇਹ ਜਿਹੜੇ ਮੋਰਚੇ ਸਿੰਘਾਂ ਦੇ ਲੱਗੇ ਹੋਏ ਨੇ, ਆਰੰਭਤਾ ਕੁਝ ਇਸ ਪ੍ਰਕਾਰ ਹੋਈ ਹੈ। ਪਹਿਲਾਂ ਇਹ ਜਿਹੜੇ ਹਨ ਜੋ ਬਖਤਰਬੰਦ ਗੱਡੀਆਂ ਫੌਜਾਂ ਜਿਹੜੀਆਂ ਲੰਗਰ ਹਾਲ ਵਾਲੇ ਸਥਾਨ ਤੋਂ ਵੱਡਾ ਉੱਥੇ ਜੀ ਉਹ ਕਹੀਏ ਉਹ ਥਾਂ ਥੋੜ੍ਹਾ ਜਿਹਾ ਵੱਡਾ ਹੈ ਨਿਕਲਣ ਵਾਸਤੇ, ਗੱਡੀਆਂ ਉੱਥੋਂ ਪਹਿਲਾਂ ਦਾਖਲ ਕੀਤੀਆਂ ਗਈਆਂ। ਜਿਹੜੀਆਂ ਗੱਡੀਆਂ ਜਿਹੜਾ KSC Brar ਉਹ ਸੋਚਦਾ ਸੀ ਵੀ ਸ਼ਾਇਦ ਮੋਰਚੇ ਜਿਹੜੇ ਹਨ ਇਹ ਗੱਡੀਆਂ ਦੇ ਦੁਆਰਾ ਅਸੀਂ ਤੋੜ ਸੁੱਟਾਂਗੇ, ਜਿਹੜੀਆਂ ਗੱਡੀਆਂ ਦੇ ਪਿੱਛੇ ਪਿਆਦਾ ਫੌਜ ਹੋਵੇਗੀ ਉਹਨਾਂ ਦੇ ਕੋਲ ਗਰਨੇਟ ਹੋਣਗੇ, ਗਰਨੇਟਾਂ ਦੇ ਦੁਆਰਾ ਜਿਹੜੇ ਸਿੰਘ ਤਾਇਨਾਤ ਹੋਏ ਨੇ ਉਹਨਾਂ ਦੇ ਜਿਹੜਾ ਹੈ ਉਹ ਜਿੱਥੇ ਖਲੋਤੇ ਨੇ ਉਹਨਾਂ ਮੋਰਚਿਆਂ 'ਚ ਗਰਨੇਟ ਪਾ ਪਾ ਕੇ ਸਾਰਿਆਂ ਨੂੰ ਜਿਉਂਦਿਆਂ ਨੂੰ ਫੂਕਿਆ ਜਾਵੇਗਾ। ਕਹਿੰਦੇ 100 ਤੋਂ ਵੱਧ ਉਹ ਬਖਤਰਬੰਦ ਗੱਡੀਆਂ ਸਨ ਤੇ ਉਹਨਾਂ ਨੂੰ ਜਦੋਂ ਅੰਦਰ ਪ੍ਰਵੇਸ਼ਿਤ ਕੀਤਾ ਗਿਆ, ਇਹੋ ਜਿਹੀ ਕਹਿੰਦੇ ਅੰਦਰੋਂ ਵਾਛੜ ਆਈ ਗੋਲੀਆਂ ਦੀ, ਅੰਮ੍ਰਿਤ ਵੇਲੇ ਦੀ ਗੱਲ ਹੈ, ਕਹਿੰਦੇ ਉਹ ਗੱਡੀਆਂ ਨੂੰ ਵਾਪਸ ਮੁੜਨਾ ਪਿਆ। ਫਿਰ ਜਿਹੜਾ ਹੈ ਇੱਕ APS ਨਾਮੀ ਜਿਹੜੀ ਹੈ ਗੱਡੀ, ਜਿਹਦਾ ਕਿ ਕੋਈ ਲਗਭਗ 26 ਇੰਚ ਦਾ ਕਹੀਏ ਲੋਹੇ ਦਾ ਉਹਦਾ ਟੋਪ ਹੀ ਹੁੰਦਾ ਹੈ ਉੱਪਰਲਾ, ਜਿਹਦੇ ਨਾਲ ਉਹ ਬੱਝੀ ਹੁੰਦੀ ਹੈ ਤੇ ਬੰਬ ਜਿਹੜਾ ਹੈ ਉਹਦੇ ਤੇ ਕੋਈ ਅਸਰ ਨਹੀਂ ਕਰ ਸਕਦਾ। ਤੇ ਇੱਧਰ ਸਿੰਘਾਂ ਨੇ ਵਿਉਂਤਬੰਦੀ ਕੀਤੀ। ਪਹਿਲਾਂ ਜਦੋਂ ਇਹ ਗੱਡੀਆਂ ਆਈਆਂ, ਗੱਡੀਆਂ ਇਹਨਾਂ ਨੇ ਮੋੜ ਦਿੱਤੀਆਂ। ਹਰ ਇੱਕ ਗੋਲੀ ਜਿਹੜੀ ਹੈ ਉਹ ਜਿਹੜੀ ਫੌਜ ਨੂੰ ਲੱਗਦੀ ਸੀ, ਕੋਈ ਵੀ ਗੋਲੀ ਖਾਲੀ ਨਹੀਂ ਸੀ ਜਾਂਦੀ।
ਜਦੋਂ ਫੌਜ ਅੰਦਰ ਪ੍ਰਵੇਸ਼ ਕੀਤੀ, ਗੱਡੀਆਂ ਦੇ ਉੱਤੇ ਮਾਰ ਪਾਈ ਹੈ। ਪਹਿਲੀ ਗੱਡੀ ਅੰਦਰ ਵੜੀ ਹੈ ਬਖਤਰਬੰਦ, ਉਹਦੇ ਤੇ ਐਸਾ ਕੋਈ ਉਹ LMG ਦਾ ਵਾਰ ਹੋਇਆ ਜਿਹਦੇ ਨਾਲ ਉਹ ਬੰਦੇ ਦੀ ਅੱਖ ਵਿੱਚ ਲੱਗੀ ਤੇ ਉੱਥੇ ਚੜ੍ਹਾਈ ਕਰ ਗਿਆ। ਇਹਨਾਂ ਨੂੰ ਸ਼ਾਇਦ ਖਦਸ਼ਾ ਸੀ ਕਿ ਸ਼ਾਇਦ ਕੋਈ ਸਿੰਘਾਂ ਕੋਲ ਜਾਂ ਛੋਟੀਆਂ ਮੋਟੀਆਂ ਬੰਦੂਕਾਂ ਨੇ ਜਾਂ ਰਿਵਾਲਵਰ ਹਨ, ਪਰ LMG ਦਾ ਇਹਨਾਂ ਨੂੰ ਕਿਤੇ ਖਿਆਲ ਨਹੀਂ ਸੀ ਵੀ ਇਹ ਵੀ ਹੋ ਸਕਦੀਆਂ ਨੇ। ਐਸੀਆਂ ਵੀ ਬੰਦੂਕਾਂ ਸਿੰਘਾਂ ਨੇ ਅੰਦਰ ਰੱਖੀਆਂ ਸਨ ਜਿਹੜੀਆਂ ਕਿ ਟੈਂਕ ਦੇ ਉੱਤੇ ਰੱਖ ਕੇ ਚਲਾਈਆਂ ਜਾਂਦੀਆਂ ਸੀ ਗੁਪਤ ਤੌਰ ਤੇ, ਕਿਉਂਕਿ ਜਿਹੜਾ ਜੰਗ ਮੈਦਾਨ ਹੈ ਜੀ, ਇਹਦੀ ਤਿਆਰੀ ਖਾਲਸੇ ਨੂੰ ਪਹਿਲਾਂ ਹੀ ਰੱਖਣੀ ਪੈਂਦੀ ਹੈ। ਸ਼ਸਤਰਨ ਕੇ ਅਧੀਨ ਹੈ ਰਾਜ, ਤਿਆਰ ਬਰ ਤਿਆਰ ਰਹਿਣਾ ਸਾਨੂੰ ਗੁਰੂ ਕਲਗੀਧਰ ਜੀ ਨੇ ਸਿਖਾਇਆ ਹੈ। ਫਿਰ ਦੂਜੇ ਤੌਰ ਤੇ APC ਨਾਮੀ ਜਿਹੜੀ ਗੱਡੀ ਅੰਦਰ ਵਾੜੀ ਗਈ ਬਖਤਰਬੰਦ, ਜਿਹੜੀ ਕਿ ਜਿਹਦੇ ਤੇ ਬੰਬ ਵੀ ਅਸਰ ਨਹੀਂ ਕਰਦਾ, ਬੰਬ ਪ੍ਰੂਫ, ਜਦੋਂ ਉਹ ਵਾੜੀ ਗਈ, ਇਧਰ ਸਿੰਘਾਂ ਨੇ ਜਨਰਲ ਸੁਬੇਗ ਸਿੰਘ ਨਾਲ ਉਹ ਵਾਕੀ ਟਾਕੀ ਦੇ ਨਾਲ ਬਾਤਚੀਤ ਕੀਤੀ ਵੀ ਸਾਡੀਆਂ ਗੋਲੀਆਂ ਦਾ ਅਸਰ ਇੱਕ ਗੱਡੀ ਜੀ ਅੰਦਰ ਆ ਰਹੀ ਹੈ, ਉਹਦੇ ਤੇ ਕੋਈ ਨਹੀਂ ਹੋ ਰਿਹਾ। ਤੇ ਤਦੋਂ ਜਿਹੜਾ ਹੈ ਜਨਰਲ ਸੁਬੇਗ ਸਿੰਘ ਨੇ ਆਰਡਰ ਦਿੱਤਾ ਵੀ ਜੋ ਹੁਣ ਉਹ ਇੱਕ ਹੁੰਦਾ ਹੈ ਜਿਹੜਾ ਬਕਸਾ ਜਿਹਾ ਭਰ ਕੇ ਤੇ RDX ਕਹਿੰਦੇ ਜਿਹਨੂੰ, ਉਹ ਸਿੰਘਾਂ ਨੇ ਆਪਣੇ ਮੋਢਿਆਂ ਤੇ ਰੱਖਿਆ ਤੇ ਜਾ ਕੇ ਉਸ ਗੱਡੀ ਦੇ ਉੱਤੇ ਹੱਲਾ ਬੋਲ ਦਿੱਤਾ। ਜਿਹੜੀ ਗੱਡੀ ਦੇ ਉੱਤੇ ਬੰਬ ਅਸਰ ਨਹੀਂ ਸੀ ਕਰ ਸਕਦਾ, RDX ਚੱਲਣ ਦੇ ਨਾਲ ਉਹ ਗੱਡੀ ਦੇ ਕਹਿੰਦੇ ਪਰਖੱਚੇ ਉੱਡ ਗਏ। ਤੇ ਦੂਜੇ ਤੌਰ ਤੇ ਫਿਰ ਇਹ ਵੀ ਇਹਨਾਂ ਦਾ ਜੀ ਮੋਰਚਾ ਫੇਲ ਹੋ ਗਿਆ। ਜਿਵੇਂ ਕਹੀਏ ਕਹਿੰਦਾ ਸੀ KS ਕਿ 2 ਘੰਟੇ ਦੇ ਵਿੱਚ ਅਸੀਂ ਜਿਹੜਾ ਹੈ ਕਬਜ਼ਾ ਕਰ ਲਵਾਂਗੇ, ਸੰਤ ਜੀ ਨੂੰ ਪਕੜ ਲਵਾਂਗੇ, ਉਹ ਤੇ ਇਹਨਾਂ ਦੀ ਗੱਲ ਫੇਲ ਹੋਈ ਹੈ। ਤੀਜੇ ਤੌਰ ਤੇ ਫਿਰ KS Brar ਨੇ ਇੰਦਰਾ ਗਾਂਧੀ ਦੇ ਨਾਲ ਸੰਪਰਕ ਕੀਤਾ ਵੀ ਸਾਨੂੰ ਟੈਂਕ ਅੰਦਰ ਵਾੜਨ ਦੀ ਜਿਹੜੀ ਹੈ ਹਦਾਇਤ ਕੀਤੀ ਜਾਵੇ। ਤਦੋਂ ਇੱਕ ਟੈਂਕ ਲਿਆਂਦਾ ਗਿਆ ਜਿਹਦੇ ਨਾਲ ਪਹਿਲਾਂ ਉਹ ਦਰਬਾਰ ਸਾਹਿਬ ਦੀਆਂ ਪੌੜੀਆਂ ਭੰਨੀਆਂ ਗਈਆਂ, ਫਿਰ ਦੂਜੇ ਟੈਂਕ ਅੰਦਰ ਵਾੜੇ ਗਏ। ਜਦੋਂ ਟੈਂਕ ਅੰਦਰ ਪ੍ਰਵੇਸ਼ ਕੀਤਾ, ਧੱਸਦਾ ਜਾ ਰਿਹਾ ਹੈ। ਭਾਈ ਮੋਹਰ ਸਿੰਘ ਜੀ ਨੇ ਵੇਖਿਆ, ਬਾਬਾ ਦੀਪ ਸਿੰਘ ਸਾਹਿਬ ਜੀ ਵਾਲੇ ਸਥਾਨ ਤੋਂ ਪਰਕਰਮਾ ਕਰਦਿਆਂ ਉਹ ਟੈਂਕ ਅਕਾਲ ਤਖਤ ਸਾਹਿਬ ਵੱਲ ਜਾ ਰਿਹਾ ਸੀ। ਭਾਈ ਮੋਹਰ ਸਿੰਘ ਜੀ, ਜਿਨ੍ਹਾਂ ਦਾ ਮੋਰਚਾ ਹੈ ਬਾਬਾ ਦੀਪ ਸਿੰਘ ਸਾਹਿਬ ਜੀ ਵਾਲੇ ਸਥਾਨ ਤੇ ਲੱਗਾ ਹੈ, ਉਹਨਾਂ ਵੇਖਿਆ ਵੀ ਟੈਂਕ ਆ ਰਿਹਾ ਹੈ। ਤਦੋਂ ਜਿਹੜੀਆਂ ਦੋ ਬੱਚੀਆਂ ਨੇ ਉਹ ਕਹਿੰਦੇ ਬਹੁਤ ਹਲੀਮੀ ਦੇ ਨਾਲ ਤੇ ਛੇਤੀ ਕਹਿਣ ਲੱਗੀਆਂ ਵੀ ਪਿਤਾ ਜੀ, ਟੈਂਕ ਸਾਡੇ ਵੱਲ ਵਧ ਰਿਹਾ ਹੈ, ਕੋਈ ਹੀਲਾ ਕਰੀਏ। ਹਾਲਾਂਕਿ ਨਿੱਕੀਆਂ ਨਿੱਕੀਆਂ ਬੱਚੀਆਂ ਨੇ, ਡਰਦੀਆਂ ਨੇ ਵੀ ਬਾਪੂ ਭੱਜ ਜਾਈਏ, ਟੈਂਕ ਆ ਗਿਆ ਸਾਡੇ ਵੱਲ। ਕਹਿੰਦੀਆਂ, ਪਿਤਾ ਜੀ, ਕੋਈ ਹੀਲਾ ਕਰੀਏ। ਕਹਿੰਦੇ, ਪੁੱਤ, ਹੀਲਾ ਤੇ ਇਹੋ ਹੀ ਹੈ ਵੀ ਜਾਨਾਂ ਵਾਰਨੀਆਂ ਪੈਣਗੀਆਂ। ਇਹ ਜਾਨਾਂ ਕਿੱਦਾਂ ਵਾਰਨੀਆਂ ਪੈਣਗੀਆਂ? ਬੱਚੇ ਨੇ ਨਿੱਕੇ ਨਿੱਕੇ, ਕਹਿੰਦੇ ਬੰਬ ਬੰਨ੍ਹ ਜਾਓ ਤੇ ਜੱਫੀਆਂ ਪਾ ਲਓ ਜਾ ਕੇ ਟੈਂਕਾਂ ਨੂੰ। ਉਹਨਾਂ ਇਦਾਂ ਹੀ ਕੀਤਾ ਜੀ, ਨਿੱਕੀਆਂ ਨਿੱਕੀਆਂ ਬੱਚੀਆਂ RDX ਉਹਨਾਂ ਨੂੰ ਬੰਨ੍ਹੇ ਗਏ ਤੇ ਕਹਿੰਦੇ ਇਧਰ ਭਾਈ ਮੋਹਰ ਸਿੰਘ ਤੇ ਬੀਬੀ ਪ੍ਰੀਤਮ ਕੌਰ, ਉਹਨਾਂ ਨੇ ਹੱਥ ਵਿੱਚ ਜਿਹੜਾ ਹੈ ਬੰਦੂਕਾਂ ਪਕੜੀਆਂ ਹੋਈਆਂ ਨੇ ਤੇ ਇਹ ਜਿਹੜੀਆਂ ਬੱਚੀਆਂ ਭੱਜ ਕੇ ਜਾ ਕੇ ਉਹ ਟੈਂਕ ਨੂੰ ਜੱਫੀ ਪਾ ਲੈਂਦੀਆਂ ਤੇ ਟੈਂਕ ਕਹਿੰਦੇ ਜਦੋਂ ਉੱਥੋਂ ਕੱਢਿਆ ਜਾਂਦਾ ਹੈ, ਉਹਦੇ ਪੁਰਜੇ ਪੁਰਜੇ ਕੱਢ ਕੇ ਕੱਢਿਆ ਜਾਂਦਾ ਹੈ।
ਵੇਖਣ ਵਾਲੇ ਨੇ ਵੇਖਿਆ ਵੀ ਅੱਜ ਵੀ ਬਾਬਾ ਦੀਪ ਸਿੰਘ ਸਾਹਿਬ ਜੀ ਉੱਥੇ ਨੇ, ਇਹਨਾਂ ਦੇ ਟੈਂਕ ਉਦੋਂ ਗਾਂਹ ਨਹੀਂ ਜਾ ਸਕਦੇ। ਇਹਨਾਂ ਫਿਰ ਵਿਉਂਤਬੰਦੀ ਕੀਤੀ ਵੀ ਟੈਂਕ ਵੀ ਫੇਲ ਹੋ ਗਏ, ਫਿਰ ਜਿਹੜੀ ਅੰਦਰ ਫੌਜ, ਪਿਆਦਾ ਫੌਜ ਵਾੜੀ ਜਾਵੇ। ਫੌਜ ਦਾ ਤੇ ਇਤਨਾ ਜ਼ਿਆਦਾ ਨੁਕਸਾਨ ਹੋਇਆ ਵੀ ਇਹ ਜਿਹੜੇ ਫੌਜੀ ਨੇ ਨਾ, ਕੇ.ਐਸ. ਬਰਾੜ ਦੱਸਣ ਤੋਂ ਕਤਰਾਉਂਦਾ ਹੈ ਕਿ ਕਿੰਨੀ ਫੌਜ ਦਾ ਮੇਰੀ ਦਾ ਨੁਕਸਾਨ ਹੋਇਆ। ਹਾਲਾਂਕਿ ਅੰਦਰ ਮੁੱਠੀ ਭਰ ਸਿੰਘ ਹਨ, ਜਿਨ੍ਹਾਂ ਦੇ ਮੋਰਚੇ 9-9 ਇੰਚ ਦੇ ਉੱਪਰ ਮੋਰਚੇ ਲਾਏ ਹੋਏ ਨੇ ਵੀ ਜੇ ਕਿਤੇ ਬੰਦਾ ਰੇਂਗਦਾ ਵੀ ਅੰਦਰ ਆ ਜਾਵੇ ਨਾ, ਉਹ ਵੀ ਅੰਦਰ ਨਹੀਂ ਆ ਸਕਦਾ, ਉਹ ਵੀ ਮਾਰਿਆ ਜਾਵੇਗਾ। ਵਧੇਰੇ ਕਰਕੇ ਪੈਰਾਂ ਵਿੱਚ ਗੋਲੀਆਂ ਲੱਗੀਆਂ। ਜਦੋਂ ਜਾਂਚ ਕਰਵਾਈ ਗਈ ਕਿ ਕਿਹੜੀਆਂ-ਕਿਹੜੀਆਂ ਬੰਦੂਕਾਂ ਨੇ ਇਹਨਾਂ ਪਾਸ, ਤੇ ਐਸੀਆਂ ਬੰਦੂਕਾਂ ਵੀ ਬੁਲਟ ਪ੍ਰੂਫ ਜੈਕਟ ਤੇ ਉਹਨਾਂ ਸਾਹਮਣੇ ਕੁਝ ਵੀ ਨਹੀਂ ਸੀ, ਜਿਹੜੀਆਂ ਕਿ ਉਹਨਾਂ ਸਿਪਾਹੀਆਂ ਦੇ ਪੈਰਾਂ ਵਿੱਚੋਂ ਕੱਢੀਆਂ ਗਈਆਂ। ਕਈ ਤੇ ਉੱਥੇ ਵਿਚਾਰੇ ਮਰ ਮੁਰ ਗਏ ਖੂਨ ਵਹਿਣ ਦੇ ਨਾਲ। ਕੋਈ ਕੋਈ ਸਿਪਾਹੀ ਵਾਪਸ ਮੁੜਦਾ ਹੈ, ਜਿਹੜਾ ਕਿ ਬਹੁਤ ਹੀ ਜੋ ਸਿੰਘਾਂ ਦੀਆਂ ਉਹ ਗੋਲੀਆਂ ਦੀ ਬਾਛਣ ਦੇ ਨਾਲ ਘਬਰਾ ਜਾਂਦਾ ਹੈ। ਇਸ ਪ੍ਰਕਾਰ ਇਹ ਹਮਲਾ ਕਰ ਰਹੇ ਨੇ। ਬਹੁਤ ਹੀ ਜਿਹੜਾ ਕਹੀਏ ਇਹਨਾਂ ਦਾ ਜਿਹੜਾ ਪ੍ਰਭਾਵ ਹੈ ਉਹ ਫਿੱਕਾ ਪੈ ਰਿਹਾ ਹੈ। ਆਪਣੇ ਮਨ ਕਰਕੇ ਤੇ ਜਾਣਦੇ ਵੀ ਸ਼ਾਇਦ ਅਸੀਂ ਫੜ ਲਵਾਂਗੇ ਭਿੰਡਰਾਂ ਵਾਲਿਆਂ ਨੂੰ, ਪਰ ਜਿਹੜੇ ਸਿੰਘ ਅੰਦਰ ਸੱਜੇ ਨੇ ਉਹ ਅਕਾਲ ਕੇ ਪੁਜਾਰੀ ਨੇ, ਉਹਨਾਂ ਨੂੰ ਕੋਈ ਵੀ ਅੰਦਰ ਕੋਈ ਡਰ ਨਹੀਂ ਹੈ। ਤੇ ਜਦੋਂ ਕੇ.ਐਸ. ਬਰਾੜ ਕਿਸੇ ਪੱਤਰਕਾਰ ਨੂੰ ਦੱਸਦਾ ਹੈ ਵੀ ਕੀ ਹਾਲ ਬਣਿਆ ਹੈ, ਉਹ ਆਪਣੇ ਖਿਆਲਾਤਾਂ ਦੇ ਵਿੱਚ ਖਿਆਲ ਕਰਦਾ ਤੇ ਇੱਕ ਲੈਫਟੀਨੈਂਟ ਦਿਆਲ ਨਾਮੀ, ਉਹ ਕਹਿੰਦਾ ਹੈ ਵੀ 30 ਸਾਲਾਂ ਵਿੱਚ ਜਿਹੜੀਆਂ ਵੀ ਜੰਗਾਂ ਹੋਈਆਂ, 65 ਦੀ ਭਾਵੇਂ 70 ਦੀ, ਇਤਨਾ ਨੁਕਸਾਨ ਸਾਡਾ ਨਹੀਂ ਹੋਇਆ। ਹਾਲਾਂਕਿ ਸਾਡੇ ਕੋਲ ਵੱਡੇ ਵੱਡੇ ਜਿਹੜੇ ਗਰਨੇਡ ਹਨ, ਵੱਡੀਆਂ ਗੱਡੀਆਂ ਹਨ, ਟੈਂਕ ਹਨ, ਤੋਪਾਂ ਹਨ, ਜਿਨ੍ਹਾਂ ਨਾਲ ਅਸੀਂ ਦੂਰ ਬੈਠਿਆਂ ਨੂੰ ਹੀ ਮਾਰ ਸਕਦੇ ਹਾਂ। ਪਰ ਇਤਨਾ ਨੁਕਸਾਨ 30 ਸਾਲਾਂ ਵਿੱਚ ਪਾਕਿਸਤਾਨ ਦੇ ਨਾਲ ਲੜਨ ਲੱਗਿਆਂ ਵੀ ਨਹੀਂ ਹੋਇਆ, ਜਿੰਨਾ ਇਹ ਖਾਲਸਿਆਂ ਨਾਲ ਲੜਨ ਲੱਗਿਆਂ ਹੋਇਆ ਹੈ। ਤੋ ਇਸ ਤਰ੍ਹਾਂ ਕਰਕੇ ਜੀ ਅੱਜ ਦਾ ਜੋ ਮਾਹੌਲ ਹੈ, ਨੁਕਸਾਨ ਤੇ ਸਾਡਾ ਬੜਾ ਹੋਇਆ। ਫਿਰ ਸ਼ਾਮ ਦੇ ਸਮੇਂ ਜਿਹੜਾ ਹੈ ਟੈਂਕਾਂ ਵੱਲੋਂ ਦੂਰੋਂ ਖੜ੍ਹ ਕੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲ ਗੋਲੇ ਦਾਗੇ ਗਏ, ਜਿਹੜਾ ਕਿ ਅਕਾਲ ਤਖਤ ਸਾਹਿਬ ਦੇ ਪਾਸ ਜਿਹੜਾ ਹੈ ਬੋਰੀਆਂ ਜਿਹੜੀਆਂ ਲਾ ਕਰਕੇ ਬੰਦ ਕੀਤਾ ਹੋਇਆ ਸੀ ਸਾਰਾ, ਉਹ ਕਹੀਏ ਇੱਕ ਜੰਗੇ ਮੈਦਾਨ ਦਾ ਜਿਹੜਾ ਸਫ਼ਰ ਬਣ ਜਾਣਾ ਕੀਤਾ ਸੀ, ਉਹਦੇ ਤੇ ਗੋਲੇ ਦਾਗੇ ਗਏ। ਜੋ ਗੁੰਮਤੀਆਂ ਸਨ ਅਕਾਲ ਤਖਤ ਸਾਹਿਬ ਦੀਆਂ ਡਿੱਗਦੀਆਂ ਗਈਆਂ। ਹਰਮੰਦਰ ਸਾਹਿਬ ਦਾ ਵੀ ਅੰਦਰ ਜਿਹੜਾ ਹੈ ਉੱਥੇ ਵੀ ਗੋਲੀਆਂ ਗਈਆਂ ਨੇ। ਇੱਕ ਜਿਹੜਾ ਹੈ ਰਾਗੀ ਸਿੰਘ ਜਿਹਦਾ ਨਾਮ ਸੀ ਅਵਤਾਰ ਸਿੰਘ, ਕਾਫੀ ਦੇਰ ਤੱਕ ਉਹਨੇ ਕੀਰਤਨ ਕੀਤਾ, ਲਗਭਗ ਕੋਈ 72 ਘੰਟੇ ਦੱਸਦੇ ਹਨ ਜੀ। ਉਹ ਵੀ ਜਿਹੜਾ ਕੀਰਤਨ ਕਰਦੇ ਕਰਦੇ ਗੋਲੀ ਲੱਗੀ, ਉੱਥੇ ਸ਼ਹੀਦੀ ਪਾ ਗਏ। ਇੱਕ ਰਾਗੀ ਸਿੰਘ ਭਾਈ ਅਮਰੀਕ ਸਿੰਘ, ਉਹਨੇ 24-25 ਘੰਟੇ ਦੇ ਉਹਨੇ ਕੀਰਤਨ ਕੀਤਾ, ਸਮਾਂ ਆਇਆ ਤੇ ਉਹਨੇ ਉੱਥੇ ਜਿਹੜਾ ਹੈ ਆਪਣਾ ਬਚਾਅ ਕਰਕੇ ਬਸੇਰਾ ਕਰ ਲਿਆ।
ਇੱਕ ਭਾਈ ਨਿਰਮਲ ਸਿੰਘ ਜੀ, ਉਹ ਵੀ ਆਪਣੇ ਜਿਹੜਾ ਹੈ ਬਿਆਨ ਵਿੱਚ ਦੱਸਦੇ ਨੇ ਕਿ ਇਸ ਸਮੇਂ ਦੌਰਾਨ ਮੈਂ ਵੀ ਉੱਥੇ ਕੀਰਤਨ ਦੀ ਹਾਜ਼ਰੀ ਭਰ ਰਿਹਾ ਸੀ ਤੇ 8-9 ਘੰਟੇ ਤੇ ਮੈਂ ਕੀਰਤਨ ਦੀ ਹਾਜ਼ਰੀ ਭਰੀ। ਤੇ ਇਸ ਤਰ੍ਹਾਂ ਕਰਕੇ ਇੱਕ ਜਿਹੜਾ ਸੀ ਰਾਗੀ ਸਿੰਘ ਸਾਈਡ ਤੇ ਦਰਵਾਜ਼ੇ ਤੋਂ ਪਰੇ, ਤਬਲੇ ਵਾਲਾ ਦੂਜੇ ਪਾਸੇ, ਇੱਕ ਹਾਰਮੋਨੀਅਮ ਵਾਲਾ ਤੀਜੇ ਪਾਸੇ, ਇਦਾਂ ਕਰਕੇ ਤੇ ਅਸੀਂ ਹਰਿਮੰਦਰ ਸਾਹਿਬ ਦੀ ਜਿਹੜਾ ਉਹ ਮਰਿਆਦਾ ਸੀ ਉਹਨੂੰ ਕਾਇਮ ਕੀਤਾ। ਤੇ ਤੀਜੇ ਪਾਸੇ ਜੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਉਸ ਸਮੇਂ ਪ੍ਰਕਾਸ਼ਮਾਨ ਸਨ, ਉਹਨਾਂ ਤੇ ਵੀ ਗੋਲੀ ਦਾ ਵਾਰ ਹੋਣਾ ਕੀਤਾ ਹੈ। ਅੱਜ ਵੀ ਜੇ ਵੇਖੀਏ ਜਾ ਕੇ, ਅੱਜ ਦੇ ਦਿਨ ਸ਼ਾਇਦ ਜਾਂ 6 ਜੂਨ ਵਾਲੇ ਦਿਨ SGPC ਵੱਲੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਵਾਏ ਜਾਂਦੇ ਤੇ ਨਾਲੇ ਉਹ ਗੋਲੀ ਵੀ ਵਿਖਾਈ ਜਾਂਦੀ ਹੈ। ਅੰਦਰ ਜਿਹੜੇ ਹਨ ਜਨਰਲ ਸੁਬੇਗ ਸਿੰਘ ਵਰਗੇ, ਉਹ ਤਿਆਰ ਬਰ ਤਿਆਰ ਹਨ। ਜੋ ਵੀ ਕੋਈ ਇਹ ਸਰਕਾਰ ਕੋਈ ਉੱਤਾ ਚੱਕਦੀ ਹੈ, ਕੋਈ ਫੌਜ ਚਾੜ੍ਹਦੀ ਹੈ, ਕਿਸੇ ਨਾ ਕਿਸੇ ਤਰੀਕੇ ਨਾਲ ਕਮਾਂਡੋ ਅੰਦਰ ਵਾੜਦੀ ਹੈ, ਉਹਨਾਂ ਕਮਾਂਡੋਆਂ ਨੂੰ ਜਨਰਲ ਸੁਬੇਗ ਸਿੰਘ ਪਹਿਲਾਂ ਹੀ ਤਿਆਰ ਬਰ ਤਿਆਰ ਸਿੰਘਾਂ ਦੇ ਦੁਆਰਾ ਮਾਤ ਪਾ ਦਿੰਦਾ ਹੈ। ਕਹਿੰਦੇ ਉੱਥੇ ਸ਼ਰਧਾਲੂ ਵੀ ਹਨ, ਉਹਨਾਂ ਦਾ ਵੀ ਬੜਾ ਨੁਕਸਾਨ ਹੋਇਆ ਹੈ, ਕਈ ਸਿੰਘ ਵੀ ਸ਼ਹੀਦ ਹੋਏ ਹਨ, ਪਰ ਇਹਨਾਂ ਵਿੱਚੋਂ ਵਧੇਰੇ ਕਰਕੇ ਹਰੀਆਂ ਵਰਦੀਆਂ ਵਾਲੇ ਹੀ ਦਿਸ ਰਹੇ ਹਨ। ਸੋ ਇਸ ਤਰ੍ਹਾਂ ਖਾਲਸਾ ਗੱਜਦਾ ਹੈ ਜੀ। ਸਾਡੇ ਵਾਸਤੇ ਨਾ ਭੁੱਲਣ ਯੋਗ ਤੇ ਨਾ ਬਖਸ਼ਣ ਯੋਗ ਸਥਿਤੀ ਹੈ। ਜੋ ਸਾਡੇ ਨਾਲ ਇਹਨਾਂ ਨੇ ਕੀਤਾ ਹੈ, ਉਹ ਅਸੀਂ ਕਦੇ ਭੁੱਲ ਨਹੀਂ ਸਕਦੇ ਤੇ ਨਾ ਹੀ ਕਦੇ ਭੁੱਲਾਂਗੇ। ਸਾਡੇ ਤੇ ਇਹ ਜਿਹੜਾ ਸੀਨੇ ਦੇ ਉੱਤੇ ਉਕਰੀ ਗਈ ਹੈ ਗੱਲ ਵੀ ਜਿਨ੍ਹਾਂ ਨੂੰ ਆਪਣੇ ਜਾਣਦੇ ਸੀ ਆਪਣੇ ਨਾ ਨਿਕਲੇ। ਸਾਡਾ ਤੇ ਇੱਕ ਅਕਾਲ ਹੀ ਹੈ ਤੇ ਉਹਦੇ ਪੁਜਾਰੀ ਹੋ ਕੇ ਰਹਿਣਾ ਹੈ ਤੇ ਤਿਆਰ ਬਰ ਤਿਆਰ ਹੋ ਕੇ ਰਹਿਣਾ ਹੈ। ਇਹ ਦਿਨ, ਇਹ ਘਟਨਾਵਾਂ ਸਾਨੂੰ ਦੱਸਦੀਆਂ ਨੇ ਕਿ ਸਾਨੂੰ ਧੁਨੰਗ ਸੰਗ ਸਾਰੇ ਪ੍ਰਭੂ ਜੀ ਸੁਨਾਈ, ਬਿਨਾ ਤੇਗ ਤੀਰੰਗ ਰਹੇ ਨਾਹੀ ਭਾਈ, ਬਿਨਾ ਸ਼ਸਤਰ ਕੇ ਸੰਗ ਨਰੰਗ ਭੇਡ ਜਾਨੋ, ਗਹੇ ਕਾਨ ਤਾਕੋ ਕਿਤੈ ਲੈ ਸਿਧਾਨੋ। ਸ਼ਸਤਰ ਧਾਰੀ ਹੋਣਾ ਹੈ, ਤਿਆਰ ਬਰ ਤਿਆਰ ਹੋਣਾ ਹੈ, ਸਥਿਤੀ ਨੂੰ ਮਾਪ ਕੇ ਉਸ ਸਥਿਤੀ ਦੇ ਅਨੁਸਾਰ ਆਪਣੇ ਜੀਵਨ ਨੂੰ ਬਸਰ ਕਰਨਾ ਹੈ। ਸੋ ਇੱਥੇ ਹੀ ਦਾਸ ਜਿਹੜਾ ਹੈ ਵਿਸ਼ਰਾਮ ਦਵੇ, ਹੋਈ ਭੁੱਲ ਚੁੱਕ ਦੀ ਛਮਾ। ਦੇਹੋ ਸੱਜਣ ਅਸੀਸੜੀਆ, ਜੇ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।